ਤੁਹਾਨੂੰ ਕੰਪਲੇਂਟ ਇਹਨਾਂ ਵੱਲੋਂ ਬਲਵਿੰਦਰ ਕੁੰਭੜਾ ਜੀ ਵੱਲੋਂ ਦਿੱਤੀ ਗਈ ਸੀ, ਉਸ ਦੇ ਰਿਗਾਰਡਿੰਗ ਕੀ ਸਟੇਟਸ ਹੈ?
ਮੈਂ ਐਸਸੀ ਕਮਿਸ਼ਨ ਗਈ ਸੀਗੀ 28 ਜੂਨ ਨੂੰ ਤੇ ਮੈਂ ਉਸ ਰਿਗਾਰਡਿੰਗ ਮੈਂ ਉਹਨਾਂ ਕੋਲੇ ਗੱਲ ਕੀਤੀ, ਆਪਣਾ ਪੂਰਾ ਵੇਰਵਾ ਰੱਖਿਆ, ਕਿਉਂਕਿ ਬਤੌਰ ਨਾਗਰਿਕ ਸਾਡੀ ਇੱਕ ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ ਸਾਡੇ ਸਮਾਜ ਪ੍ਰਤੀ ਹੈ। ਜੇ ਕੋਈ ਵੀ ਵਾਧਾ ਘਾਟਾ ਹੋ ਰਿਹਾ ਹੈ, ਕਿਸੇ ਉੱਚੇ ਨੀਵੇਂ ਗੱਲਾਂ ਹੋ ਰਹੀਆਂ ਨੇ, ਸਾਨੂੰ ਉਹਨੂੰ ਬਹੁਤ ਸਹਿਜੇ ਨਾਲ ਸਰਕਾਰ ਨੂੰ ਵੀ ਤਾੜਨਾ ਦੇਣੀ ਚਾਹੀਦੀ ਹੈ ਤਾਂ ਕਿ ਸਰਕਾਰ ਨੂੰ ਵੀ ਸਮਝ ਆਵੇ ਵੀ ਅਸੀਂ ਕੋਈ ਬੱਚੇ ਨਹੀਂ ਹੈਗੇ। ਅੱਜ ਤੁਹਾਡਾ ਇਕੱਲਾ ਇਹ ਮੋਰਚਾ ਨਹੀਂ ਹੈ, ਆਲਰੇਡੀ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਮੋਰਚੇ ਚੱਲ ਰਹੇ ਨੇ। ਅਸਿਸਟੈਂਟ ਲੈਕਚਰਰ ਵਾਲਾ ਚੱਲ ਰਿਹਾ ਹੈਗਾ ਹੈ, ਉਧਰ ਹੋਮ ਗਾਰਡੀਆਂ ਵਾਲਾ ਚੱਲ ਰਿਹਾ ਹੈ। ਤੇ ਅੱਜ ਮੈਨੂੰ ਕੁੰਭੜਾ ਭਾਜੀ ਹੁਣਾਂ ਵੱਲੋਂ ਜਿਹੜੀ ਮੇਰੇ ਕੋਲ ਐਪਲੀਕੇਸ਼ਨ ਪਹੁੰਚੀ ਸੀਗੀ, ਮੈਂ ਉਹਨੂੰ ਲੈ ਕੇ ਇਮੀਡੀਏਟਲੀ ਪ੍ਰੋਸੀਡ ਕੀਤੀ ਔਰ ਮੈਂ ਐਸਸੀ ਕਮਿਸ਼ਨ ਔਰ ਉੱਥੇ ਮੰਤਰੀ ਸਾਹਿਬ ਨੂੰ ਮੈਂ ਇਹ ਰਿਕੁਐਸਟ ਅੱਗੇ ਫਾਰਵਰਡ ਕੀਤੀ ਤਾਂ ਕਿ ਇਹਦੇ ਤੇ ਇਮੀਡੀਏਟਲੀ ਐਕਸ਼ਨ ਕੀਤਾ ਜਾਵੇ।
ਕੀ ਰਿਸਪਾਂਸ ਮਿਲਿਆ ਜੀ ਆਪਾਂ ਨੂੰ ਉੱਥੋਂ?
ਮੈਨੂੰ 13 ਦਿਨ ਦੇ ਵਿੱਚ ਉਹਦਾ ਰਿਸਪੌਂਡ ਆ ਗਿਆ, ਮੇਰੇ ਕੋਲ ਲੈਟਰ ਆ ਗਈ ਹੈ।
ਕੀ ਰਿਸਪਾਂਸ, ਕੀ ਉਹਨਾਂ ਨੇ ਆਰਡਰ ਕੀ ਕੀਤੇ ਇਹਦੇ?
ਉਹਨਾਂ ਨੇ ਆਰਡਰ ਪੰਜਾਬ ਸਰਕਾਰ ਨੂੰ ਕੀਤੇ ਨੇ, ਪ੍ਰਿੰਸੀਪਲ ਸੈਕਟਰੀ ਨੂੰ ਕੀਤੇ ਨੇ, ਤਾਂ ਕਿ ਅੱਗੇ ਇਹਦੇ ਤੇ ਕਾਰਵਾਈ ਕੀਤੀ ਜਾਵੇ ਔਰ ਇਮੀਡੀਏਟਲੀ ਇਹਦੇ ਤੇ ਐਕਸ਼ਨ ਲੈ ਕੇ ਜਿਹੜੇ ਕਲਪ੍ਰਿਟਸ ਹੈਗੇ ਨੇ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ।
ਜੇ ਫਰਦਰ ਇਸ ਤੇ ਐਕਸ਼ਨ ਨਹੀਂ ਹੁੰਦਾ ਤੇ ਇਸ ਤੋਂ ਅਗਲਾ ਐਕਸ਼ਨ ਕੀ ਹੋਏਗਾ ਜੀ?
ਇਸ ਤੋਂ ਅਗਲਾ ਐਕਸ਼ਨ ਸਾਡਾ ਹੋਏਗਾ। ਮੈਂ ਐਜ਼ ਮੈਂਬਰ ਹੈਗੀ ਹਾਂ ਮੈਂ ਇਸ ਧਰਨੇ ਦੇ ਵਿੱਚ, ਤੇ ਮੇਰਾ ਇੱਕ ਨਾਗਰਿਕ ਦੇ ਤੌਰ ਤੇ ਮੇਰਾ ਫਰਜ਼ ਬਣਦਾ ਹੈ ਕਿ ਅਸੀਂ ਜੋ ਕੁੰਭੜਾ ਭਾਜੀ ਜਾਂ ਆਪਣੇ ਸਾਡੇ ਵੱਡੇ ਬਜ਼ੁਰਗ ਵੀ ਹੈਗੇ ਨੇ ਨਾਲ, ਤੇ ਜੋ ਇਹਨਾਂ ਦਾ ਅੱਗੇ ਹੋਏਗਾ ਡਿਸੀਜਨ, ਅਸੀਂ ਸਾਰੇ ਕਲੈਕਟਿਵ ਡਿਸੀਜਨ ਲੈ ਕੇ ਅਸੀਂ ਚਾਹੇ ਸਾਨੂੰ ਧਰਨਾ ਲੰਬਾ ਖਿੱਚਣਾ ਪਵੇ, ਧਰਨੇ ਤਾਂ ਬਹੁਤ ਲੰਬੇ ਖਿੱਚ ਹੋ ਰਹੇ ਨੇ ਆਲਰੇਡੀ। ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਹੋਮ ਗਾਰਡ ਵਾਲਾ 6 ਸਾਲ ਦਾ ਧਰਨਾ ਚੱਲ ਰਿਹਾ, ਇਹ ਤਾਂ 6 ਮਹੀਨੇ ਵਾਲਾ ਚੱਲ ਰਿਹਾ, 6 ਸਾਲ ਤੋਂ ਚੱਲ ਰਿਹਾ। ਸੋ ਮੈਨੂੰ ਲੱਗਦਾ ਹੈ ਕਿ ਵੀ ਹੱਕਾਂ ਦੇ ਲਈ ਲੜਨਾ ਸਾਡੀ ਰਿਸਪੌਂਸਿਬਿਲਿਟੀ ਹੈ, ਸਾਡੀ ਜ਼ਿੰਮੇਵਾਰੀ ਹੈ। ਅਸੀਂ ਪੋਲੀਟੀਸ਼ੀਅਨ ਬਾਅਦ ਚੋਂ ਨੇ, ਪਹਿਲਾਂ ਅਸੀਂ ਇੱਕ ਨਾਗਰਿਕ ਹਾਂ ਤੇ ਇਹ ਸਾਡੀ ਜ਼ਿੰਮੇਵਾਰੀ ਹੈ।
ਹਾਂਜੀ।
ਸਰਕਾਰ ਵੱਲੋਂ ਜਿਹੜੇ ਬੈਨਰ ਲਾਏ ਗਏ ਆ ਵੀ ਕਰਪਸ਼ਨ ਦੇ ਖਿਲਾਫ ਆਵਾਜ਼ ਉਠਾਓ, ਨੰਬਰ ਵੀ ਉਹਨਾਂ ਨੇ ਜਾਰੀ ਕੀਤੇ ਸੀ, ਉਸ ਦੇ ਬਾਵਜੂਦ ਵੀ ਇੰਨੇ ਮਹੀਨੇ ਹੋ ਗਏ ਇਹਨਾਂ ਨੂੰ ਬੈਠਿਆਂ ਨੇ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ, ਜਦਕਿ ਸੀਐਮ ਵੀ ਇੱਥੋਂ ਕਈ ਵਾਰੀ ਨਿਕਲ ਕੇ ਗਏ ਹੋਣੇ। ਕੀ ਕਹਿਣਾ ਚਾਹੁੰਦੇ?
ਕਰਪਸ਼ਨ ਦੇ ਰਿਗਾਰਡਿੰਗ ਗੱਲ ਕਰ ਰਹੇ ਹੋ ਨਾ?
ਹਾਂਜੀ, ਇਹ ਕਰਪਸ਼ਨ ਹੀ ਹੈ ਜੀ, ਜਿਹੜੇ ਸਰਟੀਫਿਕੇਟ ਲੈ ਕੇ ਬੈਠੇ ਆ।
ਕਰਪਸ਼ਨ ਦਾ ਤਾਂ ਤੁਸੀਂ ਸਮਝੋ ਕਿ ਹਾਂਜੀ, ਕਰਪਸ਼ਨ ਤਾਂ ਐਂਡ ਹੋ ਹੀ ਨਹੀਂ ਸਕਦੀ ਜੀ। ਜੇ ਆਪਾਂ ਸਾਰੇ ਇਕੱਠੇ ਹੋ ਕੇ ਚੱਲਾਂਗੇ, ਸਾਡੇ ਜਿਹੜੇ ਭੇਦਭਾਵ ਆਪਸ ਦੇ ਵਿੱਚ ਜਿਹੜੇ ਥੋੜੇ ਮੋਟੇ ਪਾਰਟੀਆਂ, ਛੋਟੀਆਂ-ਮੋਟੀਆਂ ਪਾਰਟੀਆਂ ਦੇ ਵੀ ਹੈਗੇ ਆ, ਉਹ ਵੀ ਪਰਾਂ ਕਰਕੇ ਜੇ ਕਰਪਸ਼ਨ ਲਈ ਲੜਨਾ ਤਾਂ ਸਾਨੂੰ ਇਕੱਠੇ ਹੋ ਕੇ ਲੜਨਾ ਹੀ ਪਏਗਾ ਔਰ ਉਹ ਸਮਾਜਿਕ ਤੌਰ ਤੇ ਸਾਡੀ ਜ਼ਿੰਮੇਵਾਰੀ ਹੈ, ਤਾਂ ਹੀ ਅਸੀਂ ਪੰਜਾਬ ਨੂੰ ਸਾਫ਼ ਕਰ ਸਕਦੇ ਹਾਂ। ਜੇ ਮੈਂ ਕਹਾਂ ਕਿ ਵੀ ਅੱਜ ਦੀ ਡੇਟ ਦੇ ਵਿੱਚ ਕਿਸੇ ਵੀ ਪਾਰਟੀ ਦੀ ਜਿਹੜੀ ਪਹਿਲੀਆਂ ਚਲੀ ਗਈਆਂ ਸਰਕਾਰਾਂ, ਕਿਆ ਉਹਨਾਂ ਨੇ ਨਹੀਂ ਕਰਪਸ਼ਨ ਕੀਤੀ? ਉਹ ਵੀ ਕਰਦੇ ਰਹੇ ਆ। ਸੋ ਮੈਨੂੰ ਲੱਗਦਾ ਹੈ ਕਿ ਸਮਾਜ ਦੇ ਵਿੱਚ ਇੱਕ ਸਹੀ ਤਰੀਕੇ ਦੇ ਇਨਸਾਨ ਅੱਗੇ ਆਉਣੇ ਚਾਹੀਦੇ ਹੈ ਤਾਂ ਕਿ ਜਿਹੜੇ ਸਿਰਫ ਇੱਕ ਮੁੱਦਿਆਂ ਨੂੰ ਲੈ ਕੇ ਅੱਗੇ ਤੱਕ ਪਹੁੰਚ ਕਰਨ ਔਰ ਸਹੀ ਮਾਇਨਿਆਂ ਦੇ ਵਿੱਚ ਕੰਮ ਕਰਨ, ਪੰਜਾਬ ਲਈ ਕੰਮ ਕਰਨ, ਨਾ ਕਿ ਆਪਣੇ ਲਈ। ਆਪਣੇ ਲਈ ਤਾਂ ਹਰੇਕ ਕੋਈ ਕੰਮ ਕਰ ਲੈਂਦਾ ਹੈ। ਆਪਾਂ ਜਿਹੜੇ ਜਿੰਨੇ ਵੀ ਆਪਣੇ ਆਮ ਲੋਕ ਨੇ ਸਾਰੇ, ਹਰੇਕ ਬੰਦਾ ਆਪਣੇ ਲਈ ਕੰਮ ਕਰਦਾ ਹੈ, ਪਰ ਜਦੋਂ ਅਸੀਂ ਸਮਾਜ ਲਈ ਕੰਮ ਕਰਨਾ ਹੈ ਤਾਂ ਸਾਨੂੰ ਨਿਰਪੱਖ ਹੋ ਕੇ ਬਹੁਤ ਸਹਿਜੇ ਨਾਲ ਕਰਨਾ
ਕਿੰਨੀਆਂ ਸਰਕਾਰਾਂ ਆਈਆਂ, ਕਹਿਣੀ ਤੇ ਕਥਨੀ 'ਚ ਫਰਕ ਹੀ ਹੁੰਦਾ ਫਿਰ ਇਹਦਾ ਮਤਲਬ?
ਹਾਂ, ਕਹਿਣੀ ਔਰ ਕਥਨੀ 'ਚ ਤਾਂ ਫਰਕ ਹੁੰਦਾ ਹੀ ਹੈ ਜੀ। ਜੇ ਹੈਗਾ ਹੈ ਤਾਂ ਹੀ ਤੁਸੀਂ ਲੋਕਾਂ ਨੇ ਪਹਿਲਾਂ ਕਾਂਗਰਸ ਦੀ ਸਰਕਾਰ ਸੀਗੀ, ਉਹ ਕੱਢ ਦਿੱਤੀ, ਫਿਰ ਅਕਾਲੀਆਂ ਦੀ ਸੀਗੀ, ਉਹ ਕੱਢ ਦਿੱਤੀ। ਮਤਲਬ ਲੈ ਦੇ ਕੇ ਹੁਣ ਇਹਨਾਂ ਦਾ ਵੀ ਤੁਹਾਡੇ ਸਾਹਮਣੇ ਜਦੋਂ ਰਿਜ਼ਲਟ ਆਇਆ ਹੈਗਾ, ਤੁਹਾਡੇ ਸਾਹਮਣੇ ਹੈ। ਕਹਿਣੀ ਔਰ ਕਥਨੀ 'ਚ ਫਰਕ ਹੈ, ਮੈਂ ਮੰਨਦੀ ਹਾਂ, ਵਾਕਈ ਹੈ, ਕਿਉਂਕਿ ਮੈਂ ਇਸ ਦਾਇਰੇ 'ਚ ਰਹਿ ਕੇ ਮੈਂ ਕੰਮ ਨਹੀਂ ਕਰਦੀ, ਮੈਂ ਇਸ ਤੋਂ ਉੱਪਰ ਉੱਠ ਕੇ ਕੰਮ ਕਰਦੀ ਹਾਂ, ਕਿਉਂਕਿ ਮੈਨੂੰ ਇਹ ਹੁੰਦਾ ਕਿ ਜਿੱਥੇ ਸਾਡੇ ਸਮਾਜ ਦੇ ਵਿੱਚ ਕਿਤੇ ਬੁਰਾਈ ਹੋ ਰਹੀ ਹੈ, ਕੁਝ ਵੀ ਮਾੜਾ ਹੋ ਰਿਹਾ ਹੈ, ਅਸੀਂ ਉਹਨੂੰ ਸਹੀ ਤਰੀਕੇ ਦੇ ਨਾਲ ਸਰਕਾਰ ਤੱਕ ਪਹੁੰਚ ਕਰੀਏ।
ਪ੍ਰੈਸ ਕਾਨਫਰੰਸ ਹੈ, ਮੇਨ ਮੁੱਦਾ ਕੀ ਹੈ, ਕਿਹਨਾਂ ਕਾਰਨਾਂ ਕਰਕੇ ਹੈ?
ਬਹੁਤ ਹੀ ਸਤਿਕਾਰਯੋਗ, ਪਹਿਲਾਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਤੁਹਾਡਾ ਧੰਨਵਾਦ। ਤੁਸੀਂ ਤੁਹਾਡੇ ਚੈਨਲਾਂ ਰਾਹੀਂ ਜਿਹੜੀ ਇਸ ਮੋਰਚੇ ਦੀ ਆਵਾਜ਼ ਹੈ, ਐਸਸੀਬੀਸੀ ਮਹਾਂਪੰਚਾਇਤ ਵੱਲੋਂ ਜੋ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਪਿਛਲੇ 6.5 ਮਹੀਨਿਆਂ ਤੋਂ ਲਗਭਗ ਚੱਲ ਰਿਹਾ ਦਿਨ ਰਾਤ ਨਿਰੰਤਰ, ਸਾਡੇ ਸਾਰੇ ਆਗੂ ਸਾਹਿਬਾਨਾਂ ਨੇ ਆਪਣੀ ਆਪਣੀ ਮਿਹਨਤ ਸਦਕਾ ਅੱਜ 6.5 ਮਹੀਨੇ ਇੱਥੇ ਬੀਤ ਗਏ ਨੇ। ਪਰ ਹੁਣ ਮੈਂ ਅੱਜ ਵਧਾਈ ਦਿੰਦਾ ਇਸ ਮੋਰਚੇ ਦੇ ਆਗੂ ਸਾਹਿਬਾਨਾਂ ਨੂੰ, ਸਾਰੇ ਲੀਡਰਾਂ ਨੂੰ, ਵੀ ਅਸੀਂ ਜਿਹੜੀ ਹੈ ਕਿਸੇ ਨਾ ਕਿਸੇ ਮੁਕਾਮ ਤੇ ਅੱਜ ਪਹੁੰਚੇ ਹਾਂ। ਅਸੀਂ ਇੱਕ ਲਿਖਤੀਆਂ ਦਰਖਾਸਤਾਂ ਹੁਣ ਮਾਨਯੋਗ ਸਾਡੇ ਕੇਂਦਰੀ ਮੰਤਰੀ ਸਾਹਿਬ ਤੇ ਐਸਸੀ ਕਮਿਸ਼ਨ ਰਾਸ਼ਟਰੀ ਪ੍ਰਧਾਨ ਮੰਤਰੀ ਜੀ ਨੂੰ, ਸਾਡੇ ਕੋਲੇ ਅਮਨਪ੍ਰੀਤ ਜੀ ਆਏ ਨੇ, ਅਮਨਪ੍ਰੀਤ ਰਾਏ ਜੀ, ਤੇ ਇਹਨਾਂ ਦੇ ਜ਼ਰੀਏ, ਇਹਨਾਂ ਦੇ ਥਰੂ, ਇਹ ਵੀ ਸਾਡੇ ਇਹਦੇ ਮੈਂਬਰ ਨੇ। ਇਹ ਮੈਂਬਰ ਹੋਣ ਦੇ ਸਦਕੇ ਸਾਡੇ ਤੋਂ ਜਿਹੜੀ ਸਾਰਾ ਲਿਖਤੀ ਕਾਰਵਾਈ ਹੈ, ਇਹ ਖੁਦ ਆਪ ਲੈ ਕੇ ਗਏ ਨੇ, ਆਪ ਲੈ ਕੇ ਖੁਦ ਉੱਥੇ ਕਰਾ ਕੇ ਲਏ ਨੇ। ਸਾਡੀ 13 ਦਿਨ ਚ 28 ਤਰੀਕ ਨੂੰ ਅਸੀਂ ਲਿਖਤੀ ਇੱਕ ਦਰਖਾਸਤ ਦਿੱਤੀ। 28 ਤਰੀਕ ਨੂੰ ਲਿਖਤੀ ਦਰਖਾਸਤ ਦੇ ਕੇ ਸਿਰਫ ਅੱਜ 13 ਦਿਨ ਚ ਜਿਹੜੀ ਸਾਡੀ ਕਾਰਵਾਈ ਹੋਈ ਹੈ। ਤੇ ਇਸ ਤੇ ਕਾਰਵਾਈ ਕਰਦਿਆਂ ਮੰਤਰੀ, ਸੋਸ਼ਲ ਜਸਟਿਸ ਮੰਤਰੀ ਸਾਹਿਬ ਨੇ ਕਾਰਵਾਈ ਕਰਦਿਆਂ ਸਰਕਾਰ ਤੋਂ, ਪੰਜਾਬ ਸਰਕਾਰ ਤੋਂ, ਪੀਟੀ ਸੈਕਟਰੀ ਤੋਂ, ਪ੍ਰਿੰਸੀਪਲ ਸੈਕਟਰੀ ਤੋਂ 15 ਦਿਨ ਦੇ ਅੰਦਰ ਅੰਦਰ ਰਿਪੋਰਟ ਮੰਗੀ ਹੈ ਵੀ ਜਿਹੜੇ ਐਸਸੀ ਸਰਟੀਫਿਕੇਟ ਜਾਅਲੀ ਫੇਕ ਸਰਟੀਫਿਕੇਟ ਲੈ ਕੇ ਲੋਕਾਂ ਨੇ ਨੌਕਰੀ ਲਾਈ ਹੈ, ਇਹਦੀ 15 ਦਿਨ ਦੇ ਅੰਦਰ ਅੰਦਰ ਸਟੇਟਸ ਰਿਪੋਰਟ ਪੇਸ਼ ਕਰੋ, ਤਾਂ ਕਿ ਅਗਲੀ ਜਿਹੜੀ ਹੈ ਸਾਨੂੰ ਹੁਣ ਜਿਹੜੀ ਹੈ ਕਿਰਨ ਜਾਗੀ ਹੈ ਇਸ ਕਾਰਵਾਈ ਦੀ। ਸਾਡਾ ਲੀਗਲੀ ਤੌਰ ਤੇ ਵੀ ਅਸੀਂ ਜਿਹੜੀ ਹੈ ਕਾਰਵਾਈ ਉਹ ਸ਼ੁਰੂ ਕਰ ਦਿੱਤੀ ਹੈ।
ਸਰ, ਤੁਹਾਡੇ ਵੱਲੋਂ ਜਿਹੜੀ ਕੰਪਲੇਂਟ ਦਿੱਤੀ ਗਈ ਹੈ, ਕਿਹਨਾਂ ਅਫਸਰਾਂ ਦੇ ਖਿਲਾਫ ਹੈ? ਕੋਈ ਲਿਸਟ ਬਣਾਈ ਹੋਏਗੀ ਤੁਸੀਂ?
ਅਸੀਂ ਉਹ ਜਿਹੜੇ ਤਕਰੀਬਨ ਇੱਥੇ ਵਿਧਾਨ ਸਭਾ 'ਚ ਕੁਐਸਚਨ ਲਗਾਇਆ ਸੀ ਇੱਕ, ਵਿਧਾਨ ਸਭਾ 'ਚ ਖੁਦ ਮੰਤਰੀ ਨੇ ਮੰਨਿਆ ਤੇ ਬਲਜੀਤ ਕੌਰ ਮੰਤਰੀ ਜੀ ਨੇ ਮੰਨਿਆ ਕਿ ਸਾਡੇ ਕੋਲੇ 30 ਫੇਕ, ਉਹਨਾਂ ਨੇ ਤਾਂ 30 ਕਿਹਾ ਸੀ ਵੀ 7 ਜਿਹੜੇ ਸਰਟੀਫਿਕੇਟ ਹੈ ਪਹਿਲਾਂ ਕਾਂਗਰਸ ਦੇ ਸਮੇਂ ਰੱਦ ਹੋਏ ਨੇ ਤੇ 23 ਅਸੀਂ ਰੱਦ ਕੀਤੇ ਨੇ। ਪਰ ਸਾਡੇ ਕੋਲੇ ਜਿਹੜਾ ਹੈਗਾ ਨਾ ਤਾਂ ਸਰਕਾਰ ਨਾ ਡਾਇਰੈਕਟਰ ਸਾਨੂੰ ਕੋਈ ਸਰਟੀਫਿਕੇਟ ਦੀ ਕਾਪੀ ਨਹੀਂ ਦਿੱਤੀ, ਪਰ ਸਾਡੇ ਕੋਲੇ ਡਿਟੇਲ ਕੁਝ ਬੰਦਿਆਂ ਦੀ ਡਿਟੇਲ ਹੈ, ਜਿਹੜੇ ਬੰਦਿਆਂ ਨੇ ਫੇਕ ਸਰਟੀਫਿਕੇਟ ਲਾ ਕੇ ਉਹ ਆਪਣੀਆਂ ਜਿਹੜੀਆਂ ਨੌਕਰੀਆਂ ਨੂੰ ਔਨ ਸਰਵਿਸ ਔਨ ਵੀ ਹੈਗੇ ਤੇ ਕੁਝ ਰਿਟਾਇਰ ਵੀ ਬੰਦੇ ਹੋ ਗਏ ਨੇ, ਜਿਹੜੇ ਕਿ ਜਿਹੜੇ ਗਰੀਬ ਲੋਕਾਂ ਦੇ ਹੱਕਾਂ ਦੇ ਡਾਕਾ ਮਾਰ ਕੇ, ਜਿਹੜੇ ਧਨਾਢ ਲੋਕ ਨੇ, ਧਨਾਢ ਲੋਕਾਂ ਨੇ ਗਰੀਬ ਲੋਕਾਂ ਦੇ ਹੱਕਾਂ ਦੇ ਡਾਕਾ ਮਾਰ ਕੇ ਉਹ ਸਰਟੀਫਿਕੇਟ ਜਾਅਲੀ ਬਣਾ ਕੇ ਉਹ ਨੌਕਰੀਆਂ ਕਰਦੇ।
ਸਰ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਜਿਹੜੀ ਕੀ ਹੈ ਖੁਦ ਆਰਟੀਆਈ ਦੇ ਨਾਮ ਨੂੰ ਲੈ ਕੇ ਉਹ ਚਾਹੀਦੀ, ਜਿਵੇਂ ਕਿ ਨਾ ਲੋਕਪਾਲ ਦਾ ਕਾਫੀ ਬੋਲਬਾਲਾ ਕੀਤਾ ਗਿਆ ਸੀ, ਉਹਦੇ ਲਈ ਮੋਰਚੇ ਵੀ ਲਾਏ ਗਏ ਸਨ, ਤੇ ਉਹਦੇ ਬਾਅਦ ਇਹ ਜਿਹੜੀ ਪਾਰਟੀ ਹੋਂਦ ਵਿੱਚ ਆਈ ਸੀ। ਤੇ ਪੰਜਾਬ ਵਿੱਚ ਤੁਹਾਨੂੰ ਕੀ ਲੱਗਦਾ, ਜਿਵੇਂ ਆਰਟੀਆਈ ਦੇ ਰਾਹੀਂ ਤੁਹਾਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲ ਰਹੀ, ਤੇ ਇਹਨੂੰ ਆਪਾਂ ਹੁਣ ਕਿਸ ਤਰ੍ਹਾਂ ਦੇਖਦੇ ਹਾਂ ਪੰਜਾਬ ਵਿੱਚ?
ਮੈਂ ਕਿਹਾ ਜੀ, ਅਸੀਂ ਆਰਟੀਆਈ 'ਚ ਖੁਦ ਜਾ ਕੇ ਅੱਜ ਡੀਸੀ ਦਫ਼ਤਰ ਚਲੇ ਜਾਓ, ਏਡੀਸੀ ਦਫ਼ਤਰ ਚਲੇ ਜਾਓ, ਕਿਸੇ ਕੌਂਸਲ ਚਲੇ ਜਾਓ, ਪਹਿਲਾਂ ਆਰਟੀਆਈ ਸਾਡੀ 30 ਦਿਨ 'ਚ ਬਜਾਏ 40 ਦਿਨ ਉਹ ਨਹੀਂ ਮਿਲਦੀ। ਦੂਜੀ ਜਦੋਂ ਸੈਕਿੰਡ ਅਪੀਲ ਪਾਉਂਦੇ ਤਾਂ ਅੱਗੇ ਹਾਇਰ ਅਥਾਰਟੀ ਕੋਲ ਉਹ ਨਹੀਂ ਮਿਲਦੀ। ਮੇਰੇ ਕੋਲੇ 50 ਕੁ ਐਗਜ਼ਾਮਪਲਾਂ ਆਰਟੀਆਈ ਦੀਆਂ ਪਈਆਂ ਹੋਣਗੀਆਂ। ਜਦੋਂ ਅਸੀਂ ਸਟੇਟ ਕਮਿਸ਼ਨ ਕੋਲੇ ਜਾਂਦੇ, ਉੱਥੇ ਕੋਈ ਸੁਣਾਈ ਨਹੀਂ ਹੁੰਦੀ। ਜਿਹੜਾ ਬੰਦਾ ਆਰਟੀਆਈ ਲੈਣ ਵਾਲਾ, ਉਹ ਤਾਂ ਸਵੇਰ ਤੋਂ ਬੈਠਿਆ ਰਹੂਗਾ, ਪਰ ਦੂਜੇ ਜਿਹੜੇ ਡਿਫਾਲਟਰ ਅਫਸਰ ਹੈ, ਜਿਹੜੇ ਦੇਣੇ ਵਾਲੇ ਨਹੀਂ ਹੈ, ਉਹ ਫੋਨ ਤੇ ਇੱਕ ਤਰੀਕ ਲੈ ਲੈਂਦੇ। ਜਦੋਂ ਉਹਨਾਂ ਕੇਸਾਂ ਨੂੰ ਅਸੀਂ ਹਾਈ ਕੋਰਟ ਲੈ ਕੇ ਗਏ, ਮੈਂ ਇੱਕ ਕੇਸ ਸੀ ਨਗਰ ਕੌਂਸਲ ਖਰੜ ਦਾ ਤੇ ਨਗਰ ਨਿਗਮ ਮੋਹਾਲੀ ਦਾ, ਤੇ ਮੈਨੂੰ ਹਾਈ ਕੋਰਟ ਤੋਂ ਵੀ ਵਾਪਸ ਮੋੜਦਾ ਵੀ ਤੁਸੀਂ ਇਕੱਲੇ ਮੈਂਬਰ ਦੇ ਆਰਡਰ ਲੈ ਕੇ ਆ ਗਏ, ਡਬਲ ਬੈਂਚ ਦੇ ਆਰਡਰ ਲੈ ਕੇ ਨਹੀਂ ਆਏ। ਤੁਸੀਂ ਡਬਲ ਬੈਂਚ ਦੇ ਆਰਡਰ ਲੈ ਕੇ ਆਉਂਦੇ ਤਾਂ ਸਾਡੀ ਸੁਣਵਾਈ ਹੁੰਦੀ। ਇੱਕ ਐਪਲੀਕੇਸ਼ਨ ਦੁਬਾਰੇ ਡਬਲ ਬੈਂਚ ਕੋਲ ਦੇ ਕੇ ਆਓ। ਜਦੋਂ ਆਰਟੀਆਈ ਦੀ ਪ੍ਰਕਿਰਿਆ ਹੀ ਇੰਨੀ ਹੋ ਗਈ, 6 ਮਹੀਨੇ ਬੰਦਾ ਥੱਕ ਹਾਰ ਕੇ ਬੈਠ ਜਾਂਦਾ। ਜਿਹੜੀ ਸਾਨੂੰ 30 ਦਿਨ ਚ ਮਿਲਣੀ ਆ, ਉਹ 6-6 ਮਹੀਨੇ ਇੱਥੇ ਸਾਲ-ਸਾਲ ਆਰਟੀਆਈ ਨਹੀਂ ਮਿਲਦੀ ਹੈ।
ਜੀ।
ਮੇਰਾ ਨਾਮ ਸੁਖਦੇਵ ਸਿੰਘ ਹੈ।
ਇਹ ਜਿਹੜਾ, ਹਾਂਜੀ,
ਮੈਂ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਮੋਹਾਲੀ ਦਾ ਪ੍ਰਧਾਨ ਹਾਂ।
ਜਿਹੜਾ ਆਪਣੇ ਵੱਲੋਂ ਐਕਸ਼ਨ ਜਿਹੜਾ ਚੱਲ ਰਿਹਾ ਲਗਾਤਾਰ, ਇਹਨੂੰ ਆਪਾਂ ਕਿਸ ਤਰ੍ਹਾਂ ਦੇਖ ਰਹੇ ਹਾਂ? ਜਿਵੇਂ ਕਿ ਆਪਾਂ ਨੂੰ ਸੈਂਟਰ ਤੋਂ ਵੀ ਮਿਲੀ ਗਈ ਆਪਾਂ ਨੂੰ ਰਾਹਤ ਮਾੜੀ ਜੀ, ਇਹਨੂੰ ਆਪਾਂ ਕਿਸ ਤਰ੍ਹਾਂ ਦੇਖਦੇ ਹਾਂ?
ਦੇਖੋ, ਉਹਦੇ ਲਈ ਇਦਾਂ ਵੀ ਜਿਹੜੀ ਸੈਂਟਰ ਤੋਂ ਆਪਾਂ ਨੂੰ ਹੁਣ ਲੈਟਰ ਆਇਆ ਪੰਜਾਬ ਸਰਕਾਰ ਨੂੰ, ਉਹਦੇ ਵਿਰੁੱਧ ਉਹ ਲੈਟਰ ਦੇ ਜਿਹੜਾ ਲੈਟਰ ਆਇਆ ਵਾ, ਉਹ ਲੈਟਰ ਦੇ ਮੁਤਾਬਕ ਅਗਰ ਪੰਜਾਬ ਸਰਕਾਰ ਕੁਝ ਕਰਦੀ ਹੈ ਤਾਂ ਠੀਕ ਹੈ, ਅਗਰ ਨਹੀਂ ਕਰਦੀ ਤਾਂ ਸਾਡਾ ਇੱਥੇ ਧਰਨਾ ਜਾਰੀ ਹੈ। ਅਸੀਂ ਧਰਨੇ ਦੇ ਮੁਤਾਬਕ ਜਿਹੜਾ ਸਾਡਾ ਪ੍ਰਧਾਨ ਜੀ ਖੜੇ ਆਪਣੇ ਕੁੰਭੜਾ ਸਾਹਿਬ ਔਰ ਮੈਡਮ ਜੀ ਹੈ ਆਪਣੇ ਕਾਹਲੋਂ ਸਾਹਿਬ ਹੈ, ਅਸੀਂ ਸਾਰੇ ਮਿਲ ਕੇ ਫਿਰ ਅਸੀਂ ਵੱਡਾ ਐਕਸ਼ਨ ਲਵਾਂਗੇ ਔਰ ਅਸੀਂ ਫਿਰ
ਇਹ ਸਿਰਫ ਆਪਾਂ ਸੜਕਾਂ ਦਾ ਪ੍ਰਦਰਸ਼ਨਾਂ ਤੱਕ ਹੀ ਸੀਮਿਤ ਰੱਖਾਂਗੇ ਕਿ ਇਹਨੂੰ ਕਾਨੂੰਨੀ ਜਾਮਾ ਵੀ ਅਮਲੀ ਜਾਮਾ ਵੀ ਪਾਵਾਂਗੇ, ਜਿਵੇਂ ਹਾਈ ਕੋਰਟ PIL ਵਗੈਰਾ ਇਹੋ ਜਿਹੀ ਕੋਈ ਰਿਟ ਪਾਵਾਂਗੇ?
ਅਮਲੀ ਨਹੀਂ, ਅਮਲੀ ਜਾਮਾ ਤਾਂ ਅਸੀਂ ਪਾਇਆ ਹੋਇਆ, ਪਹਿਲਾਂ ਹੀ ਪਾਇਆ ਹੋਇਆ, ਜੋ ਸਾਨੂੰ ਲੱਗਦਾ ਕਿਉਂਕਿ ਪਹਿਲਾਂ ਜਿਹੜਿਆਂ ਇਸ ਜਿਹੜਾ ਐਸਸੀ ਜਾਅਲੀ ਸਰਟੀਫਿਕੇਟ ਬਣੇ ਸੀਗੇ, ਉਹਦੇ ਵਿੱਚ ਦੋ ਚਾਰ ਬੰਦੇ ਪਰ ਪਰਚੇ ਵੀ ਦਰਜ ਹੋਏ ਆ। ਇਸ ਕਰਕੇ ਅਸੀਂ ਇਸ ਮੋਰਚੇ ਦੇ ਵਿੱਚ ਜਿਹੜਾ ਸਾਡਾ ਸੰਘਰਸ਼ ਚੱਲਦਾ, ਇਹਨੂੰ ਜਾਰੀ ਰੱਖਾਂਗੇ ਜੀ ਅਸੀਂ।
ਇਸ ਦੇ ਖਿਲਾਫ ਜਿਹੜੇ ਸਾਡੇ ਕੋਲ ਲੀਗਲ ਐਡਵਾਈਜ਼ਰ ਹੈ, ਆ ਜਿਹੜੇ ਨੋਟਿਸ ਹੋਏ ਨੇ, ਜਿਵੇਂ ਸਾਨੂੰ 100% ਦਾ ਉਮੀਦ ਜਾਗੀ ਹੈ ਵੀ ਸਾਡਾ ਕੰਮ ਹੋਊਗਾ, ਪਰ ਲੇਕਿਨ ਮਹੀਨਾ, 20 ਦਿਨ, 2 ਮਹੀਨੇ ਅਸੀਂ ਉਡੀਕ ਸਕਦੇ ਹਾਂ। ਜਿਵੇਂ ਸਾਡਾ ਸਰਕਾਰ ਨੇ, ਪੰਜਾਬ ਸਰਕਾਰ ਨੇ ਪਹਿਲਾਂ ਹਰਪਾਲ ਚੀਮਾ ਜੀ ਨੇ ਇੱਕ ਮੀਟਿੰਗ ਕੀਤੀ ਸੀ, ਚਾਰ ਪਹਿਲੇ ਫੇਜ਼ ਤੋਂ ਧਰਨਾ ਚੁਕਾਤਾ ਸੀ, ਧਰਨਾ ਖਤਮ ਕਰਤਾ ਸੀ। ਇਸੇ ਤਰ੍ਹਾਂ ਹੁਣ ਫਰਵਰੀ ਦਾ ਐਲਾਨ, ਸ਼ਾਇਦ ਮਾਰਚ ਦਾ, 5 ਮਾਰਚ ਦਾ ਐਲਾਨ ਭਗਵੰਤ ਮਾਨ ਜੀ ਨੇ ਕੀਤਾ ਸੀ। ਸਾਡੇ 3 ਮਹੀਨੇ ਉਹਨਾਂ ਨੂੰ ਉਡੀਕਦੇ ਅੱਜ ਤੱਕ ਫਿਰ ਲੰਘੇ ਵੀ ਕੋਈ ਨੋਟੀਫਿਕੇਸ਼ਨ ਨਹੀਂ ਹੋਇਆ, ਕੋਈ ਅਮਲ 'ਚ ਨਹੀਂ ਲਿਆਂਦਾ। ਪਰ ਲੇਕਿਨ ਇਹ ਸਾਡਾ ਜਿਹੜਾ ਨੋਟਿਸ ਹੋ ਗਿਆ, ਅਸੀਂ ਇਹਨੂੰ ਮਹੀਨਾ 2 ਮਹੀਨਾ, ਜਿਹੜੀ ਪ੍ਰੋਸੀਡਿੰਗ ਆ 15 ਦਿਨ 'ਚ ਮੰਗੀ, ਉਹ 15 ਦਿਨ ਨਹੀਂ 20 ਦਿਨ 'ਚ ਦੇ ਦੇਣਗੇ। ਇਹਨੂੰ ਵੀ ਅਸੀਂ ਮਹੀਨਾ 2 ਮਹੀਨਾ ਦੇਖਾਂਗੇ ਕਾਰਵਾਈ ਨੂੰ। ਜੇਕਰ ਨਾ ਹੋਈ ਫਿਰ ਅਸੀਂ ਲੀਗਲੀ ਤੌਰ ਤੇ ਅਸੀਂ ਸਲਾਹ ਲਈ ਬੈਠੇ ਹਾਂ, ਸਾਰਾ ਕੁਝ ਰਿਕਾਰਡ ਆਪਾਂ ਨੇ ਮੇਨਟੇਨ ਕੀਤਾ ਹੈ। ਸਿਰਫ ਆਪਣੇ ਕੋਲੇ 30 ਬੰਦਿਆਂ ਦੇ ਜੇ ਸਰਟੀਫਿਕੇਟ ਆ ਗਏ, 25 ਦੇ ਆ ਗਏ, 20 ਦੇ ਆ ਗਏ, ਹਾਈ ਕੋਰਟ ਜਿਹੜਾ ਕੇਸ ਪਾ ਕੇ ਅਸੀਂ ਪਹਿਲਾਂ FIR ਦਰਜ ਕਰਾਉਣ ਦੀ ਗੱਲ ਕਰ ਰਹੇ ਹਾਂ, ਉਸ ਤੋਂ ਬਾਅਦ ਉਹਨਾਂ ਨੂੰ ਟਰਮੀਨੇਟ, ਸਸਪੈਂਡ ਕਰਾਉਣ ਦੀ ਗੱਲ ਕਰ ਰਹੇ ਹਾਂ। ਦੂਜੀ, ਜਿਹੜੀਆਂ ਉਹਨਾਂ ਤਨਖਾਹਾਂ ਖਜ਼ਾਨਾ ਲੁੱਟ ਕੇ ਘਰ ਨੂੰ ਲੈ ਗਏ, ਉਹ ਵਾਪਸ ਕਰਾ ਕੇ ਵੈਲਫੇਅਰ ਫੰਡ 'ਚ ਵੀ ਜਿਹੜਾ ਜਮ੍ਹਾਂ ਕਰਾਇਆ ਜਾਵੇਗਾ।